ਦੀਦ ਬਾਬਾ ਦੀ ਜਿਹੜੇ ਵੀ ਦਿਨ ਹੋਵੇ, ਉਹ ਦਿਨ ਹੁੰਦਾ ਯਾਰੋ ਈਦ ਵਰਗਾ। ਲੱਖਾਂ ਅਕਬਰੀ ਹੱਜ ਦਾ ਨਹੀਂ ਹੁੰਦਾ, ਜਿਹੜਾ ਮਜ਼ਾ ਏ ਬਾਬਾ ਦੀ ਦੀਦ ਵਰਗਾ। ਸਿਫਤ ਬਾਬਾ ਦੀ ਕਰਾਂ ਤੇ ਕਰਾਂ ਕਿਵੇਂ, ਮੁਖੜਾ ਹੈ ਕੁਰਾਨ ਮਜੀਦ ਵਰਗਾ। ਬਰੀ ਸਾਰਾ ਜ਼ਮਾਨਾ ਮੈਂ ਲੱਭਿਆ ਏ, ਕੋਈ ਲੱਭਿਆ ਨਹੀਂ ਫਕੀਰ Baba Farid ਵਰਗਾ, ਕੋਈ ਲੱਭਿਆ ਨਹੀਂ ਫਕੀਰ Baba Farid ਵਰਗਾ। ਤੇ ਖੁੱਲ੍ਹਾ ਚਿਸ਼ਤੀ ਖਜ਼ਾਨਾ ਬਾਬਾ ਦਾ, ਲੱਖਾਂ ਮੰਗਤੇ ਝੋਲੀਆਂ ਭਰ ਗਏ ਨੇ। ਕਿਆ ਬਾਤਾਂ ਤੇਰੇ ਕਰਮ ਦੀਆਂ, ਜਿਹੜੇ ਕਦਮੀ ਲੋਏ ਤਰ ਗਏ ਨੇ, ਜਿਹੜੇ ਕਦਮੀ ਲੋਏ ਤਰ ਗਏ ਨੇ। ਜੋ ਫਰੀਦੀ ਨਿਜ਼ਾਮ ਸਾਬਰ ਤੇ, ਉਹ ਨਜ਼ਰ ਯਾ ਫਰੀਦ ਹੋ ਜਾਏ। ਨੂਰਾਨੀ ਸੂਰਤ ਬਾਬਾ ਦੀ, ਬਾਬਾ ਸਾਹਿਬ ਤੋਂ ਵੱਡਾ ਤਬੀਬ ਕਿਹੜਾ? ਵੱਡੇ ਵੱਡੇ ਤਬੀਬਾਂ ਦਾ ਆਸਰਾ ਏ, ਸਹੁੰ ਰੱਬ ਦੀ ਇਹਦੇ 'ਚ ਸ਼ੱਕ ਕੋਈ ਨਹੀਂ, ਪੱਕਾ ਪੀੜਾਂ ਹਬੀਬਾਂ ਦਾ ਆਸਰਾ ਏ। ਉਹਦੀ ਸੋਚ ਨਿਖਾਰ ਤੈਖਰਾਂ ਦਾ, ਸੋਹਣੇ ਸ਼ਾਇਰਾਂ ਅਦੀਬਾਂ ਦਾ ਆਸਰਾ ਏ। ਬਰੀ ਸਾਰਾ ਜ਼ਮਾਨਾ ਹੀ ਆਖਦਾ ਏ, ਗੰਜੇ ਸ਼ੱਕਰ ਗਰੀਬਾਂ ਦਾ ਆਸਰਾ ਏ, ਗੰਜੇ ਸ਼ੱਕਰ ਗਰੀਬਾਂ ਦਾ ਆਸਰਾ ਏ। ਤੇ ਨੂਰਾਨੀ ਸੂਰਤ ਬਾਬਾ ਦੀ, ਕੋਈ ਭਾਗਾਂ ਵਾਲਾ ਤੱਕਦਾ ਏ। ਸਾਬਰ ਤੇ ਨਿਜ਼ਾਮੁਦੀਨ ਬਣੇ, ਦੀਦਾਰ ਜੋ ਤੇਰਾ ਕਰ ਗਏ ਨੇ। ਖੁੱਲ੍ਹਾ ਚਿਸ਼ਤੀ ਖਜ਼ਾਨਾ ਬਾਬਾ ਦਾ, ਲੱਖਾਂ ਮੰਗਤੇ ਝੋਲੀਆਂ ਭਰ ਗਏ ਨੇ, ਲੱਖਾਂ ਮੰਗਤੇ ਝੋਲੀਆਂ ਭਰ ਗਏ ਨੇ। ਤੇ ਜੋ ਲੋਕ ਗਰਦਿਸ਼ੇ ਦੌਰਾਨ ਤੋਂ ਮਾਤ ਖਾਂਦੇ ਨੇ, ਫਰੀਦ ਉਦੀਨ ਹੀ ਉਹਨਾਂ ਨੂੰ ਗਲੇ ਲਾਉਂਦੇ ਨੇ। ਇਸ਼ਾਰਾ ਪਾਉਂਦੇ ਹੀ ਅਬਰੂ ਦਾ, ਤੇਰੇ ਗੰਜੇ ਸ਼ੱਕਰ ਕਮਾਨ ਤੋਂ ਨਿਕਲੇ ਹੋਏ ਤੀਰ ਲੌਟ ਆਉਂਦੇ ਨੇ, ਕਮਾਨ ਤੋਂ ਨਿਕਲੇ ਹੋਏ ਤੀਰ ਲੌਟ ਆਉਂਦੇ ਨੇ। ਤੇ ਅਸਾਂ ਲਾਈਆਂ ਨੇ ਦੱਸਾਂਗੇ ਨਿਭਾ ਕੇ, ਸਹੁੰ ਰੱਬ ਦੀ ਦੁਬਾਰੇ ਤੇਰੇ ਆ ਕੇ, ਤੇਰੇ ਦਰ ਉੱਤੇ ਸਿਰ ਨੂੰ ਝੁਕਾ ਕੇ, ਜਾਲੀ ਰੋਜ਼ੇ ਦੀ ਅੱਖਾਂ ਦੇ ਨਾਲ ਲਾ ਕੇ, ਬਾਬਾ ਜੀ ਸਾਡਾ ਹੱਜ ਹੋ ਗਿਆ।
ਤੇ ਤੇਰੇ ਪੈਰੀਂ ਨਹੀਂ ਜ਼ਮਾਨਾ ਐਵੇਂ ਪਿਆ ਏ, ਦਰ ਤੇਰਾ ਵੀ ਤੇ ਖਾਨੇ ਕਾਬੇ ਜਿਹਾ ਏ। ਅੱਖਾਂ ਜਿੰਨੇ ਜਿੰਨੇ ਤੇਰੇ ਨਾਲ ਲਾਈਆਂ, ਮੂੰਹੋਂ ਮੰਗੀਆਂ ਮੁਰਾਦਾਂ ਉਹਨੇ ਪਾਈਆਂ। ਤੇ ਬਾਬਾ ਜੀ ਸਾਡਾ ਹੱਜ ਹੋ ਗਿਆ। ਤੇਰੀ ਗਲੀ ਬਾਬਾ ਜੰਨਤਾਂ ਦੀ ਗਲੀ ਏ, ਤੇਰੀ ਪੁਸ਼ਤ ਉੱਤੇ ਪੀਰ ਮੌਲਾ ਅਲੀ ਏ। ਤੇਰਾ ਮੁਖੜਾ ਤੇ ਸਾਡੇ ਲਈ ਕੁਰਾਨ ਹੈ, ਤੇਰੀ ਦੀਦ ਸਾਡਾ ਦੀਨ ਤੇ ਈਮਾਨ ਹੈ। ਬਾਬਾ ਜੀ ਸਾਡਾ ਹੱਜ ਹੋ ਗਿਆ। ਵੱਧ ਸ਼ਾਹੀ ਨਾਲੋਂ ਤੇਰੀਆਂ ਗੁਲਾਮੀਆਂ, ਨਿਸਬਤ ਬਾਬਾ ਦੀ ਮੇਰਾ ਕਮਾਲ ਕੋਈ ਨਹੀਂ। ਐਵੇਂ ਜਾਣਦਾ ਨਹੀਂ ਸਾਰਾ ਜੱਗ ਮੈਨੂੰ, ਮੈਂ ਤੇ ਬਾਬਾ ਦੇ ਪੈਰਾਂ ਦੀ ਖਾਕ ਨੁਸਰਤ, ਕਿਵੇਂ ਕਰੇਗਾ ਕੋਈ ਅਲੱਗ ਮੈਨੂੰ। ਮੈਂ ਤੇ ਇਸ਼ਕ ਫਰੀਦ ਚ ਨੱਚਦਾ ਹਾਂ, ਲੱਗੀ ਹੋਈ ਹੈ ਇਸ਼ਕ ਦੀ ਅੱਗ ਮੈਨੂੰ। ਬੇਸ਼ੱਕ ਬਰੀ ਨਿਜ਼ਾਮੀ ਨਾ ਆਖੋ ਮੈਨੂੰ, ਆਖੋ ਆਖੋ ਫਰੀਦ ਦਾ ਸੱਗ ਮੈਨੂੰ, ਆਖੋ ਆਖੋ ਫਰੀਦ ਦਾ ਸੱਗ ਮੈਨੂੰ। ਤੇ ਵੱਧ ਸ਼ਾਹੀ ਨਾਲੋਂ ਤੇਰੀਆਂ ਗੁਲਾਮੀਆਂ, ਐਵੇਂ ਕੀਤੀਆਂ ਨਹੀਂ ਸਾਬਰੀ ਨਿਜ਼ਾਮੀਆਂ। ਚਾਰੋਂ ਪਾਸੇ ਅੱਜ ਮੱਚੀਆਂ ਦੁਹਾਈਆਂ, ਰਲ ਆਸ਼ਕਾਂ ਧਮਾਲਾਂ ਅੱਜ ਪਾਈਆਂ। ਤੇ ਬਾਬਾ ਜੀ ਸਾਡਾ ਹੱਜ ਹੋ ਗਿਆ। ਮੁਖ ਤੇਰਾ ਜਿਵੇਂ ਚੌਦਵੀਂ ਦਾ ਚੰਦ ਹੈ, ਤੇਰਾ ਵਲੀਆਂ ਚ ਰੁਤਬਾ ਬੁਲੰਦ ਹੈ। ਤੈਨੂੰ ਤੱਕਣਾ ਖੁਦਾ ਨੂੰ ਤੱਕ ਲੈਣਾ, ਇਹੋ ਆਸ਼ਕਾਂ ਦੀਵਾਨਿਆਂ ਨੇ ਕਹਿਣਾ। ਬਾਬਾ ਜੀ ਸਾਡਾ ਹੱਜ ਹੋ ਗਿਆ। ਤੇਰਾ ਰੂਪ ਤੇ ਬਹਿਰੂਪ ਜਾਣ ਬੈਠੇ ਆਂ, ਤਾਂ ਹੀ ਬੂਹੇ ਤੇਰੇ ਅਸੀਂ ਆਣ ਬੈਠੇ ਆਂ। ਤੇਰੇ ਨਾਂ ਦੀਆਂ ਵੰਡੀਆਂ ਨਿਆਜ਼ਾਂ, ਬਰੀ ਪੜ੍ਹ ਪੜ੍ਹ ਆਖੀਏ ਨਮਾਜ਼ਾਂ, ਬਰੀ ਪੜ੍ਹ ਪੜ੍ਹ ਆਖੀਏ ਨਮਾਜ਼ਾਂ। ਹਾਏ ਬਾਬਾ ਜੀ ਸਾਡਾ ਹੱਜ ਹੋ ਗਿਆ, ਹਾਏ ਬਾਬਾ ਜੀ ਸਾਡਾ ਹੱਜ ਹੋ ਗਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।